ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਮੋਟਰਸਾਈਕਲ ਦੀ ਕਰਾਉਣੀ ਸੀ ਸਰਵਿਸ। ਪਹਿਲਾਂ ਬਾਈਆਂ ਨੇ ਮੋਟਰਸਾਈਕਲ ਬਹੁਤ ਵਧੀਆ ਧੋਤਾ ਵੀਰੇ ਤੇ ਸਰਵਿਸ ਕਰਤੀ ਓਕੇ ਜਮਾਂ। ਜਦੋਂ ਵੀ ਮੈਂ ਸਰਵਿਸ ਕਰਾਉਣੀ ਹੁੰਦੀ ਹੈ ਮੋਟਰਸਾਈਕਲ ਦੀ, ਮੇਰਾ ਲੱਖਾ ਭਰਾ, ਰੜ ਪਿੰਡ ਹੈ। ਜਿਹੜੀ ਦੁਕਾਨ ਹੈਗੀ ਹੈ ਬਾਈ, ਉਹ ਹੈਗੀ ਹੈ ਮੇਨ ਬੱਸ ਸਟੈਂਡ ਅਕਲੀਆ, ਜਿਹੜਾ ਰੋਡ ਮਾਨਸਾ ਤੋਂ ਬਰਨਾਲੇ ਨਾਲ ਜੋੜਦਾ ਹੈ। ਮੇਨ ਬੱਸ ਸਟੈਂਡ ਦੇ ਕੋਲੇ ਸਾਹਮਣੇ ਦੁਕਾਨ ਹੈ ਵੀਰੇ, ਮਾਨ ਆਟੋ ਵਰਕਸ। ਠੀਕ ਹੈ ਜੀ, ਲੱਖਾ ਨਾਮ ਹੈ, ਨਵਾਂ ਨੰਬਰ ਉੱਪਰ ਤੁਸੀਂ ਦੇਖ ਸਕਦੇ ਹੋ। ਮੋਟਰਸਾਈਕਲ ਇੰਜ ਲੱਗਦਾ ਹੈ ਜਿਵੇਂ ਆਪਾਂ ਏਜੰਸੀ ਤੋਂ ਅੱਜ ਹੀ ਕਢਾਇਆ ਹੋਵੇ। ਜਦੋਂ ਵੀ ਸਰਵਿਸ ਕਰਾਉਣੀ ਹੁੰਦੀ ਹੈ, ਆਪਾਂ ਭਰਾ ਕੋਲੇ ਆਉਣੇ ਆ। ਮੋਟਰਸਾਈਕਲ ਹੁਣ ਹੈਗਾ ਆਪਣਾ ਰੈਡੀ ਤੇ ਆਪਾਂ ਚੱਲੇ ਹੁਣ ਪਿੰਡ ਵੱਲ। ਇੱਕ ਵਾਰ ਤੁਸੀਂ ਵੀ ਜ਼ਰੂਰ ਆਉਣਾ ਬਾਈ। ਬਾਈ ਦਾ ਸੁਭਾਅ ਵੀ ਵਧੀਆ ਹੈ ਤੇ ਪੂਰੇ ਧਿਆਨ ਦੇ ਨਾਲ ਵੀਰੇ ਸਰਵਿਸ ਕਰਦਾ ਹੈ। ਵੇਖ ਸਕਦੇ ਹੋ ਤੁਸੀਂ। ਆਪਾਂ ਆਏ ਸੀ ਇਹਦੇ ਕੋਲੇ ਵੀਰੇ 8 ਵਜੇ ਤੇ ਵੇਖ ਸਕਦੇ ਹੋ ਤੁਸੀਂ ਟਾਈਮ ਹੁਣ ਕਿੰਨਾ ਹੋ ਚੁੱਕਿਆ ਹੈ। ਸਤਿ ਸ੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ। ਨੰਬਰ ਆਪਾਂ ਉੱਪਰ ਮੈਂਸ਼ਨ ਕਰ ਦਿਆਂਗੇ। ਵੈਸੇ ਜਿਹੜੇ ਜਿਹੜੇ ਭਰਾ ਕੋਲੇ ਆਉਂਦੇ ਆ, ਉਹ ਜ਼ਰੂਰ ਇੱਕ ਵਾਰ ਦੱਸਿਓ। ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ।